ਭਾਰੀ ਮੀਂਹ ਕਾਰਨ Pakistan punjab ਇਸ ਵਰੇ ਫੇਰ ਤੋਂ ਹੜ੍ਹਾਂ ਦੀ ਮਾਰ ਹੇਠ ਆ ਗਿਆ ਹੈ।
समाजी तंजीम जो यहाँ पर कोट मिठन के इलाके मुरगई टावर पर जो पका पकाया खाना तकसीम कर रहे हैं, उनसे भी जानेंगे।
ਮੀਡੀਆ ਦੀ ਰਿਪੋਰਟਾਂ ਅਨੁਸਾਰ 7 ਬਸਤੀਆਂ ਦੇ 1100 ਤੋਂ ਵੱਧ ਪਰਿਵਾਰ ਇਸ ਤੋਂ ਪ੍ਰਭਾਵਿਤ ਹੋਏ ਨੇ। ਇਹਨਾਂ ਪਰਿਵਾਰਾਂ ਨੇ ਆਪੋ ਆਪਣੇ ਘਰ-ਬਾਰ ਛੱਡ ਕੇ ਉੱਚੀਆਂ ਥਾਵਾਂ ਉੱਤੇ ਜਾ ਕੇ ਡੇਰੇ ਲਾਏ ਹੋਏ ਨੇ। ਮਕਾਨਾਂ ਵਿੱਚ ਕਈ ਫੁੱਟ ਪਾਣੀ ਭਰ ਜਾਣ ਕਾਰਨ ਪੀਣ ਲਈ ਪਾਣੀ ਅਤੇ ਖਾਣ ਲਈ ਦਾਣੇ ਤੱਕ ਵੀ ਖਰਾਬ ਹੋ ਗਏ ਨੇ। ਇਹਨਾਂ ਮੁਸ਼ਕਲਾਂ ਨੂੰ ਦੇਖਦਿਆਂ khalsa ਏਡ ਦੀ ਟੀਮ ਮੌਕੇ ਉੱਤੇ ਪਹੁੰਚ ਗਈ ਹੈ ਅਤੇ ਲੋੜਵੰਦਾਂ ਲਈ ਗਰਮ ਖਾਣਾ ਅਤੇ ਪੀਣ ਲਈ ਸਾਫ਼ ਪਾਣੀ ਦਾ ਇੰਤਜ਼ਾਮ ਕਰ ਰਹੀ ਹੈ।
Khalsa aid की टीम जो है राजनपुर में है, जो मुख्तलिफ इलाकों में जो कि सैलाब की वजह से अफेक्टेड है, तो उनका सर्वे कर रही है और उनके लिए पका पकाया खाना जो है वो तकसीम कर रही है, जिसमें पीने के लिए साफ़ पानी भी है।
ਅਰਦਾਸ ਕਰੋ ਕਿ ਪਾਣੀ ਦਾ ਪੱਧਰ ਜਲਦ ਤੋਂ ਜਲਦ ਨੀਵਾਂ ਹੋਵੇ ਅਤੇ ਘਰੋਂ ਬੇਘਰ ਹੋਏ ਇਹ ਲੋਕ ਆਪੋ ਆਪਣੇ ਘਰਾਂ ਵਿੱਚ ਜਾ ਵਸਣ।